ਹਾਂਜੀ ਬੀਬੀ, ਇਹ ਜਿਹੜੀ ਤੁਹਾਡੇ ਨਾਲ ਇਹ ਘਟਨਾ ਹੋਈ ਆ, ਸਭ ਤੋਂ ਪਹਿਲਾਂ ਦੱਸੋ ਵੀ ਜਿਹੜੇ ਮ੍ਰਿਤਕ ਸੀ ਤੁਸੀਂ ਉਹਦੇ ਕੀ ਲੱਗਦੇ ਹੋ?
ਮੈਂ ਉਹਦੀ ਮਾਤਾ ਆ।
ਉਹਨਾਂ ਦੀ ਮੰਮੀ ਹੋ ਤੁਸੀਂ?
ਹਾਂਜੀ, ਮੈਂ ਉਹਨਾਂ ਦੀ ਮੰਮੀ ਆ।
ਅੱਛਾ ਜੀ।
ਹਾਂਜੀ।
ਤੇ ਇਹ ਕਿਵੇਂ ਘਟਨਾ ਵਾਪਰੀ ਜੀ?
ਇਹ ਭਾਜੀ ਮੇਰੇ ਕੋਲੋਂ ਗਿਆ 2:30 ਵਜੇ।
ਹਾਂਜੀ।
2:30 ਵਜੇ ਗਿਆ, ਮੈਨੂੰ ਕਹਿੰਦਾ ਮੰਮੀ ਮੈਂ ਛੇਤੀ ਆ ਜਾਣਾ। ਮੈਂ ਚਾਟੀ ਪਿੰਡ ਚੱਲਿਆ ਵਾਂ।
ਅੱਛਾ ਜੀ।
ਮੈਂ ਅੰਦਰ ਪੈਸੇ ਲੈਣੇ ਕਿਸੇ ਕੋਲ, ਮੈਂ ਪੈਸੇ ਲੈ ਕੇ ਆਇਆ, ਆਉਣ ਜਾਣ ਹੀ ਕਰਨੀ ਆ ਮੈਂ।
ਅੱਛਾ ਜੀ, ਉਹਨਾਂ ਨਾਮ ਦੱਸਿਆ ਜੀ ਉਹ ਕੌਣ, ਕਿੰਨਾ ਕੁ ਚਾਰ ਹੈ ਚਾਟੀ ਪਿੰਡ?
ਨਹੀਂ, ਮੈਨੂੰ ਕੁਝ ਨਹੀਂ, ਨਾਂ ਨਹੀਂ ਕੁਝ ਵੀ ਦੱਸਿਆ ਉਹਨਾਂ ਨੇ।
ਅੱਛਾ।
ਸਿਰਫ ਇੰਨਾ ਕਿਹਾ ਵੀ ਮੈਂ ਚਾਟੀ ਪਿੰਡ ਚੱਲਿਆ ਵਾਂ।
ਜਦੋਂ ਚਾਟੀ ਪਿੰਡ ਗਏ ਆ, ਉਹਨਾਂ ਦੀ ਵਾਪਸੀ ਆਉਣ ਤੇ ਕੋਈ ਫੋਨ ਕੀਤਾ ਜੀ ਉਹਨਾਂ ਨੇ? ਜਦੋਂ ਵਾਪਸ ਆਏ ਕਿੱਦਾਂ ਫਿਰ?
ਉਹਨਾਂ ਨੇ ਨਹੀਂ ਕੋਈ ਕੀਤਾ, ਮੈਂ ਕੀਤਾ 3:45 ਵਜੇ ਫੋਨ।
ਅੱਛਾ ਜੀ, ਫਿਰ ਕੀ ਕਿਹਾ?
ਇਹ ਕਿੱਥੇ ਆ ਪੁੱਤ, ਕਿੱਥੇ ਆ? ਆਂਦਾ ਮੰਮੀ ਮੈਂ ਤੁਰ ਪਿਆ ਵਾਂ। ਮੁੜ ਕੇ ਮੈਂ ਫੋਨ ਲਾਇਆ, ਫੋਨ ਉਹਦਾ ਬੰਦ ਆਉਣ ਲੱਗ ਪਿਆ।
ਅੱਛਾ ਜੀ।
ਕੋਈ ਫੋਨ ਨਹੀਂ ਮੁੜ ਕੇ ਲੱਗਾ, ਸਾਰੀ ਰਾਤ ਲੱਭਦੇ ਰਹੇ ਆ, ਨਹੀਂ ਲੱਭਾ ਮੈਨੂੰ।
ਜਦੋਂ ਤੁਸੀਂ ਫੋਨ ਲਾਇਆ ਤੇ ਮੇਰੀ ਬਾਅਦ ਚ ਲਗਭਗ ਆਪਾਂ 4 ਵਜੇ ਕਹਿ ਸਕਦੇ ਵੀ ਫੋਨ ਬੰਦ ਹੋ ਗਿਆ ਉਹਨਾਂ ਦਾ?
ਹਾਂਜੀ, ਬੰਦ ਹੋ ਗਿਆ 4 ਵਜੇ।
ਅੱਛਾ ਜੀ, ਤੇ ਫਿਰ ਲੱਭਣ ਦੀ ਕੋਸ਼ਿਸ਼ ਕੀਤੀ ਆ ਤੁਸੀਂ?
ਹਾਂਜੀ, ਲੱਭਣ ਦੀ ਕੋਸ਼ਿਸ਼ ਕੀਤੀ, ਨਹੀਂ ਲੱਭਾ।
ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਤੁਹਾਡੇ ਬੇਟੇ ਦੇ ਨਾਲ ਇਹ ਘਟਨਾ ਵਾਪਰ ਗਈ ਆ ਕਿ?
ਸਾਨੂੰ ਭਾਜੀ ਉੱਥੇ ਜਦੋਂ ਸੁੱਟ ਗਏ ਆ, ਪਤਾ ਨਹੀਂ ਰਾਤ ਸੁੱਟਿਆ ਕਿ ਦਿਨੇ ਸੁੱਟਿਆ ਵਾ।
ਹਾਂਜੀ। ਅੱਛਾ।
ਸਾਨੂੰ ਲਾਗੇ ਉਹਨਾਂ ਘਰਾਂ ਵਾਲਿਆਂ ਨੇ ਦੱਸਿਆ ਵਾ।
ਅੱਛਾ ਜੀ।
ਦੱਸਿਆ, ਉਹਨਾਂ ਫੋਨ ਕੀਤੇ ਸਾਨੂੰ, ਉੱਥੇ ਲਾਸ਼ ਤੁਹਾਡੇ ਬੇਟੇ ਦੀ ਮਿਲ ਗਈ ਆ।
ਨਾਮ ਕੀ?
ਵੀਰੱਪਣ ਸਿੰਘ ਮੇਰੇ ਨਾਂ ਸੀ ਉਹਦੇ?
ਕਿੰਨੀ ਉਮਰ ਕਿੰਨੀ ਹੈ?
23 ਸਾਲ ਸੀ।
ਤੇ ਕਿੱਦਣ ਗਿਆ ਜੀ ਇਹ ਤੁਹਾਡੇ ਕੋਲ?
ਵੀਰਵਾਰ ਦੀ, ਵੀਰਵਾਰ 2:30 ਵਜੇ।
ਤੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਕਦੋਂ ਪਾਈ ਗਈ ਹੈ?
ਉਹਨਾਂ ਦੀ ਨਹੀਂ, 28 ਦੀ ਪਾਈ ਆ, 28 ਦੀ ਪਾਈ ਜੀ।
ਅੱਛਾ, ਨਹੀਂ ਪਤਾ ਤੁਹਾਨੂੰ ਕਿੱਦਾਂ ਲੱਗਾ? ਸ਼ੁੱਕਰਵਾਰ ਲੱਗਾ ਜੀ?
ਸਾਨੂੰ 29 ਤਰੀਕ ਤੇ।
29 ਨੂੰ ਸ਼ੁੱਕਰਵਾਰ।
ਹਾਂਜੀ, ਸ਼ੁੱਕਰਵਾਰ ਪਤਾ ਲੱਗਾ ਜੀ, 28 ਨੂੰ ਘਰੋਂ ਗਿਆ ਵਾ।
ਤਾਂ ਇਸ ਸੰਬੰਧੀ ਤੁਸੀਂ ਪੁਲਿਸ ਨੂੰ ਰਿਪੋਰਟ ਕੀਤੀ ਹੈ ਜੀ?
ਹਾਂਜੀ, ਕੀਤੀ ਸੀ ਰਿਪੋਰਟ।
ਕੀ ਕਹਿੰਦੇ ਜੀ ਉਹ?
ਉਹਨਾਂ ਨੇ ਕਿਹਾ ਕੋਈ ਨਹੀਂ, ਕਰਾਂਗੇ ਕਾਰਵਾਈ।
ਅੱਛਾ ਜੀ।
ਉਹ ਜਦੋਂ ਆਏ ਦਿਨੇ ਲਾਸ਼ ਵੇਖੀ, ਉਹਨਾਂ ਸਾਰਾ ਮੌਕਾ ਵੇਖਿਆ ਵਾ।
ਹੁਣ ਤੱਕ ਕਾਰਵਾਈ ਹੋਈ ਹੈ ਜੀ?
ਕੋਈ ਕਾਰਵਾਈ ਨਹੀਂ ਹੋਈ, ਅੱਜ ਤੀਜਾ ਚੌਥਾ ਦਿਨ ਹੈ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੰਗ ਅਸੀਂ ਕਰਦੇ ਹਾਂ ਜਿਸ ਤਰ੍ਹਾਂ ਸਾਡੇ ਪੁੱਤ ਨਾਲ ਹੋਈ ਆ, ਉਹਨੂੰ ਇਨਸਾਫ ਦਿੱਤਾ ਜਾਵੇ।
ਸਰਕਾਰ ਅੱਗੇ ਵੀ ਇਹੋ
ਸਰਕਾਰ ਅੱਗੇ ਸਾਡੀ ਇਹੋ ਬੇਨਤੀ ਆ, ਮੇਰੇ ਪੁੱਤ ਨਾਲ ਜਿਸ ਤਰ੍ਹਾਂ ਧੱਕਾ ਕੀਤਾ ਉਸ ਤਰ੍ਹਾਂ ਹੋਣਾ ਚਾਹੀਦਾ।
ਸਰਕਾਰ ਤੋਂ ਵੀ ਇਨਸਾਫ ਚਾਹੀਦਾ।
ਠੀਕ ਹੈ।
ਇਨਸਾਫ ਚਾਹੀਦਾ ਸਾਨੂੰ ਸਰਕਾਰ ਕੋਲ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਬਲਰਾਜ ਸਿੰਘ ਹੈ।
ਹਾਂਜੀ ਬਲਰਾਜ ਜੀ, ਤੁਸੀਂ ਮ੍ਰਿਤਕ ਦੇ ਕੀ ਲੱਗਦੇ ਹੋ?
ਮੈਂ ਉਹਦਾ ਚਾਚਾ ਲੱਗਦਾ।
ਜੋ ਇਹ ਘਟਨਾ ਵਾਪਰੀ ਹੈ ਜੀ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਤੁਸੀਂ?
ਮੇਰੇ ਕੋਲੋਂ ਉਹ ਵੀਰਵਾਰ 28 ਤਰੀਕ ਨੂੰ 2:30 ਵਜੇ ਮੇਰੇ ਕੋਲ ਮੋਟਰਸਾਈਕਲ ਲੈ ਕੇ ਗਿਆ। ਕਹਿੰਦਾ ਬਸ ਮੈਂ 10-15 ਮਿੰਟ ਤੱਕ ਆ ਜਾਣਾ। ਉਹਦੇ ਤੋਂ ਬਾਅਦ ਮੈਨੂੰ ਕੋਈ ਦੱਸਿਆ ਨਹੀਂ, ਬਸ ਕਹਿੰਦਾ ਚਾਟੀ ਮਿੰਟ ਚੱਲਿਆ ਪੈਸੇ ਲੈਣ।
ਬਾਅਦ 'ਚ ਫੋਨ ਲਾਉਂਦੇ ਰਹੇ ਉਹਦਾ ਤੇ ਕੋਈ ਅੱਜ ਲੱਗਾ ਨਹੀਂਗਾ।
ਇਹ ਨਹੀਂ ਦੱਸਿਆ ਜੀ ਵੀ ਕੌਣ ਸੀ ਉਹ?
ਨਹੀਂ, ਇਹ ਨਹੀਂ ਕੋਈ ਦੱਸਿਆ ਉਹਨੇ ਵੀ ਮੈਂ ਕਿਹੜੇ ਬੰਦੇ ਦਾ ਨਾਂ ਕੀ ਆ। ਨਾ ਕੋਈ ਨਾਂ ਦੱਸਿਆ ਉਹਨੇ। ਤੇ ਬਸ ਉੱਦਾਂ ਹੀ ਚੱਲ ਗਿਆ, ਕਹਿੰਦਾ 10-15 ਮਿੰਟ ਤੱਕ ਆ ਗਿਆ ਮੈਂ।
ਜਦੋਂ ਮ੍ਰਿਤਕ ਦੀ ਪਤਾ ਲੱਗ ਗਿਆ ਤੁਹਾਨੂੰ, ਉਹਦਾ ਮੋਟਰਸਾਈਕਲ ਉੱਥੋਂ ਪਾਇਆ ਗਿਆ ਮ੍ਰਿਤਕ ਦਾ?
ਹਾਂਜੀ।
ਉਹ ਜਿਹੜਾ ਮੋਟਰਸਾਈਕਲ ਤੇ ਗਿਆ?
ਹਾਂਜੀ, ਮੋਟਰਸਾਈਕਲ ਪਾਇਆ ਗਿਆ ਮੇਰਾ ਹੀ ਉੱਥੇ।
ਤੁਹਾਡਾ ਮੋਟਰਸਾਈਕਲ?
ਹਾਂਜੀ।
ਤੁਹਾਡਾ ਹੀ ਮੋਟਰਸਾਈਕਲ ਖੜਿਆ?
ਹਾਂਜੀ, ਮੇਰਾ ਮੋਟਰਸਾਈਕਲ ਖੜਿਆ।
ਤੇ ਕੋਈ ਨੁਕਸਾਨ ਮੋਟਰਸਾਈਕਲ ਦਾ ਜਾਂ ਕੋਈ?
ਨਹੀਂ, ਮੋਟਰਸਾਈਕਲ ਦਾ ਕੋਈ ਨੁਕਸਾਨ ਨਹੀਂ ਹੋਇਆ। ਸਿਰਫ ਬਿਲਕੁਲ ਸਹੀ ਮੋਟਰਸਾਈਕਲ ਪਾਇਆ ਗਿਆ।
ਅੱਛਾ ਜੀ।
ਹਾਂਜੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਜੀ ਉਹਦੇ ਬਾਰੇ?
ਉਹਦੇ ਤੇ ਉਹ ਲਾਗੇ ਉਹਨਾਂ ਦੀਆਂ ਪੈਲੀਆਂ ਵਾ, ਹਾਂਜੀ, ਜ਼ਿਮੀਂਦਾਰਾਂ ਦੀਆਂ। ਉਹਨਾਂ ਮੈਨੂੰ ਫੋਨ ਕੀਤਾ ਵੀ ਇੱਥੇ ਮੋਟਰਸਾਈਕਲ ਤੁਹਾਡਾ ਇੱਥੇ ਆ ਤੇ ਆ ਕੇ ਤੇ ਬੋਡੀ ਨੂੰ ਪਛਾਣ ਕਰੋ ਵੀ ਕਿਹਦੀ ਆ। ਤੇ ਮੈਂ ਫਿਰ ਉੱਥੇ ਗਿਆ ਤੇ ਬੋਡੀ ਦੀ ਸ਼ਨਾਖਤ ਮੈਂ ਕੀਤੀ ਆ।
ਅੱਛਾ ਜੀ।
ਵੀ ਸਾਡਾ ਆਪਣਾ ਬੰਦਾ ਹੈ।
ਠੀਕ ਹੈ।
ਹਾਂਜੀ।
ਤੇ ਕੀ ਇਨਸਾਫ ਪੁਲਿਸ ਪ੍ਰਸ਼ਾਸਨ ਕੋਲ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਤੁਸੀਂ?
ਇਹ ਪੁਲਿਸ ਪ੍ਰਸ਼ਾਸਨ ਨੂੰ ਉਦਣ ਦੇ ਨੰਬਰ ਦਿੱਤੇ ਆ ਆਪਣੇ ਰਪਨ ਸਿੰਘ ਦੇ, ਜਿਹਨਾਂ ਤੋਂ ਉਹਨੂੰ ਕਾਲ ਆਉਂਦੀ ਰਹੀ ਆ ਉਹ ਬੰਦੇ ਦੀ, ਜਿਹਨੇ ਫੋਨ ਕਰਦਾ ਇਹਨੂੰ ਸੱਦਿਆ। ਤੇ ਅਜੇ ਤੱਕ ਪ੍ਰਸ਼ਾਸਨ ਨੇ ਸਾਨੂੰ ਕੋਈ ਦੱਸਿਆ ਨਹੀਂਗਾ ਵੀ ਜਾਂ ਇੱਕ ਨੰਬਰ ਟਰੇਸ ਕੀਤੇ ਆ ਤੇ ਨਾ ਉਹਨਾਂ ਕੋਈ ਸਾਡੇ ਨਾਲ ਕਨੈਕਟ ਕੀਤਾ ਪ੍ਰਸ਼ਾਸਨ ਨੇ ਅਜੇ ਤੱਕ।
ਠੀਕ। ਹਾਂਜੀ ਭਾਜੀ, ਕੀ ਨਾਮ ਜੀ?
ਅਵਤਾਰ ਸਿੰਘ।
ਹਾਂਜੀ, ਜਿਹੜੀ ਤੁਹਾਡੇ ਨਾਲ ਦੁਰਘਟਨਾ ਵਾਪਰੀ ਹੈ ਜੀ, ਤੁਸੀਂ ਔਰ ਮ੍ਰਿਤਕ ਦੇ ਕੀ ਲੱਗਦੇ ਹੋ?
ਮੈਂ ਡੈਡੀ ਉਹਦਾ ਰਪਨ ਦਾ।
ਅੱਛਾ ਜੀ, ਤੇ ਕਿਵੇਂ ਘਟਨਾ ਵਾਪਰੀ ਜੀ?
ਇਹ ਵੀਰਵਾਰ ਉੱਥੋਂ ਮੈਨੂੰ 2:30 ਵਜੇ ਗਿਆ ਵਾ। ਤੇ ਮੈਂ ਘਰ ਨਹੀਂ, ਮੈਨੂੰ ਫੋਨ ਕੀਤਾ ਇਹਨੇ। ਤੇ ਮੈਂ ਤੇਰੇ ਨਾਲ ਜਾਣਾ ਵਾ। ਉਸ ਤੋਂ ਬਾਅਦ ਇਕੱਲਾ ਹੀ ਕਿਤੇ ਚਲ ਗਿਆ, ਆਪਣੇ ਚਾਚੇ ਦਾ ਮੋਟਰਸਾਈਕਲ ਲੈ ਕੇ ਚਲ ਗਿਆ ਵਾ। ਮੈਂ ਆਉਣਾ ਵਾ। ਇਹਨਾਂ ਘਰ ਮਾੜਾ ਮੋਟਾ ਘਰਦਿਆਂ ਨੂੰ ਪਤਾ ਵੀ ਚਾਟੀ ਪਿੰਡ ਗਿਆ ਵਾ। ਕਿਉਂਕਿ ਮੇਰੇ ਨਾਲ ਨਹੀਂ ਗੱਲ ਕੋਈ, ਮੈਂ ਬਾਅਦ ਚ ਆਇਆ ਵਾ। ਚਾਟੀ ਪਿੰਡ ਗਿਆ, ਮੁੜ ਕੇ ਆਪਣਾ ਫੋਨ ਕੀਤਾ ਇਹਨੂੰ, 4 ਵਜੇ 10 ਕੁ ਮਿੰਟ ਰਹਿੰਦੇ। ਤੇ ਕਹਿੰਦਾ, "ਮੰਮੀ, ਮੈਂ ਆਉਣ ਲੱਗਾ ਵਾਂ।" ਫਿਰ ਇਹ 20 ਕੁ ਮਿੰਟ ਉੱਤੇ ਹੋਏ, ਮੈਂ ਇਹਨੂੰ ਕਿਹਾ, ਮੈਂ ਫੋਨ ਕਰ, ਧੁੰਦ ਬੜੀ ਪਈ ਆ ਵੀ। ਫਿਰ ਇਹਨੇ ਫੋਨ ਕੀਤਾ ਤਾਂ ਮੁੜ ਕੇ ਦੁਬਾਰਾ ਫੋਨ ਨਹੀਂ ਲੱਗਾ।
ਅੱਛਾ ਜੀ।
ਸਾਰੀ ਰਾਤ ਫੋਨ ਲਾਉਂਦੇ ਰਹੇ, ਲੱਭਦੇ ਰਹੇ ਅਸੀਂ, ਐਂ ਨੂੰ ਜਾ, ਉਹਨੂੰ ਜਾ, ਤੇ ਲੱਭਾ ਨਹੀਂ ਸਾਨੂੰ। ਸਵੇਰੇ ਮੁੜ ਕੇ ਸਾਨੂੰ ਪਤਾ ਲੱਗਾ ਵੀ ਇੱਥੇ ਡੈਥ ਹੋਈ, ਉੱਥੇ ਜਿਹੜੇ ਲਾਗੇ ਜ਼ਿਮੀਂਦਾਰ।
ਅੱਛਾ, ਤੁਸੀਂ ਇਹ ਦੱਸੋ ਵੀ ਜਦੋਂ ਤੁਹਾਨੂੰ ਮ੍ਰਿਤਕ ਦਾ ਪਤਾ ਲੱਗ ਗਿਆ ਜੀ, ਤੁਹਾਡੇ ਵੀ ਬੇਟੇ ਦੀ ਡੈਥ ਹੋ ਗਈ ਅੱਜ, ਹਨਾ?
ਹਾਂਜੀ। ਹਾਂਜੀ।
ਤੇ ਉਹਨਾਂ ਕੋਲ ਕੀ ਕੀ ਸਮਾਨ ਕੀ ਸੀ?
ਕੁਛ ਨਹੀਂ ਸੀ, ਮੋਬਾਈਲ ਲੱਭਾ ਉਹਨਾਂ ਦਾ, ਕੁਛ ਨਹੀਂ ਸੀ ਕੋਲ ਉਹਨਾਂ ਦੇ, ਕੁਛ ਨਹੀਂ ਨਿਕਲਿਆ।
ਮੋਬਾਈਲ?
ਮੋਬਾਈਲ।
ਹੋਰ ਕੋਈ ਪ੍ਰਾਪਰਟੀ, ਪੈਸਾ ਜਾਂ ਕੋਈ ਹੋਰ ਕੋਈ ਚੀਜ਼?
ਨਹੀਂ, ਕੁਛ ਨਹੀਂ ਸੀ ਕੋਲ ਇਹਦਾ।
ਅੱਛਾ ਜੀ। ਤੇ ਉਹ ਜਿਹੜਾ ਮੋਬਾਈਲ ਫਿਰ ਉਹ ਕਿੰਨਾ ਕੋਲ?
ਉਹ ਮੋਬਾਈਲ ਅਸੀਂ ਪੁਲਿਸ ਨੂੰ ਦਿੱਤਾ ਸੀਗਾ, ਵਿੱਚ ਉਹਦੇ ਜਿਹੜਾ ਕਿਸੇ ਬੰਦਾ ਸੱਦਦਾ ਸੀ ਨਾ ਕੋਈ ਉਹਨੂੰ ਕੋਈ, ਉਹਦੇ ਕਾਫੀ ਵਿੱਚ ਫੋਨ ਆਏ ਉਹਦੇ, ਉਹ ਫੋਨ ਨੰਬਰ ਅਸੀਂ ਚਾਹੁੰਦੇ ਆ ਵੀ ਉਹ ਡਿਟੇਲਾਂ ਕੱਢੀਆਂ ਜਾਣ ਸਾਰੀਆਂ ਤੇ ਪਤਾ ਕੀਤਾ ਜਾਵੇ ਫੋਨ ਕਿੱਥੇ ਕਿੱਥੇ ਰਿਹਾ ਵਾ।
ਹਾਂਜੀ।
ਕਿਉਂਕਿ 2:30 ਵਜੇ ਤੋਂ ਲੱਗ ਕੇ 4:15, 4 ਵਜੇ ਤੋਂ ਬਾਅਦ ਜਿਹੜੀ ਹੋਈ ਹੈ ਕਾਰਵਾਈ ਹੋਈ ਆ, ਜੋ ਵੀ ਕੁਝ ਹੋਇਆ ਵਾ। ਤੇ ਅਸੀਂ ਚਾਹੁੰਦੇ ਆ ਵੀ ਜਿਹੜਾ ਪ੍ਰਸ਼ਾਸਨ ਆ ਪੂਰੀ ਕਾਰਵਾਈ ਕਰੇ, ਜਿਹੜਾ ਸਹੀ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਵੇ,
ਅੱਛਾ, ਜਦ ਤੁਸੀਂ
ਇਨਸਾਫ ਦਵਾਇਆ ਜਾਵੇ।
ਇਹ ਰਿਪੋਰਟ ਕਿੱਥੇ ਦਿੱਤੀ ਹੈ ਜੀ?
ਇਹ ਰਿਪੋਰਟ ਨਵਾਂ ਪਿੰਡ ਚੌਂਕੀ ਹੈ ਜੀ।
ਫਿਰ ਚੌਂਕੀ ਇੰਚਾਰਜ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਜੀ?
ਉਹਨਾਂ ਸਾਨੂੰ ਕਿਹਾ ਵੀ ਅਸੀਂ ਪੂਰੀ ਕਾਰਵਾਈ ਕਰਾਂਗੇ। ਪਰ ਅਜੇ ਤੱਕ ਸਾਨੂੰ ਕੋਈ ਨਹੀਂ ਲੱਗਦਾ ਵੀ ਕੋਈ ਕਾਰਵਾਈ, ਨਾ ਸਾਨੂੰ ਕੋਈ ਫੋਨ ਕੀਤਾ ਉਹਨਾਂ, ਨਾ ਸਾਨੂੰ ਕੋਈ ਆਏ, ਨਾ ਸਾਨੂੰ ਬੁਲਾਇਆ ਉਹਨਾਂ ਨੇ। ਇਹ ਅੱਜ ਚੌਥਾ ਵਾ ਜੀ।
ਅੱਜ 4 ਦਿਨ ਹੋ ਗਏ ਆ।
ਅੱਜ ਚੌਥਾ ਦਿਨ ਹੋ ਗਿਆ ਤੇ ਸਾਨੂੰ ਨਹੀਂ ਉਹਨਾਂ ਦੱਸਿਆ ਕੋਈ ਵੀ ਅਸੀਂ ਆਹ ਕਾਰਵਾਈ ਕੀਤੀ ਜਾਂ ਕੀ ਹੋਇਆ ਵਾ।
ਜੇਕਰ ਤੁਹਾਨੂੰ ਚੌਂਕੀ ਇੰਚਾਰਜ ਵੱਲੋਂ ਇਨਸਾਫ ਨਹੀਂ ਮਿਲਦਾ ਤਾਂ ਤੁਸੀਂ ਅਗਲੀ ਕਾਰਵਾਈ ਬਾਰੇ ਕੀ ਸੋਚਿਆ ਹੈ?
ਫਿਰ ਸਾਡੇ ਕੋਲ ਸਾਰਾ ਪਿੰਡ ਸਾਡੇ ਕੋਲ ਨਾਲ ਆ, ਸਾਡੇ ਨਾਲ ਪਿੰਡ ਸਾਰਾ। ਫਿਰ ਅਸੀਂ ਕੋਈ ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ, ਫਿਰ ਪੂਰਾ ਅਸੀਂ ਆਪਣਾ ਕੰਮ ਉੱਤੇ ਰੱਖ ਕੇ ਤੇਰਾ ਤਰਲਾ ਮਾਰਾਂਗੇ। ਫਿਰ ਗਰੀਬ ਆਦਮੀ ਕਿਤੇ ਨਾ ਕਿਤੇ ਜਾਣਾ ਹੀ ਪੈਣਾ।
ਚੌਂਕੀ ਇੰਚਾਰਜ ਤੋਂ ਇਲਾਵਾ ਤੁਸੀਂ ਹੋਰ ਤੱਕ ਪਹੁੰਚ ਕਿੱਥੋਂ ਤੱਕ ਕੀਤੀ ਹੈ ਜੀ ਕੋਈ ਅੱਗੇ?
ਨਹੀਂ, ਅਸੀਂ ਵੇਖੋ ਜੀ, ਸਾਨੂੰ ਚੌਂਕੀ ਇੰਚਾਰਜ ਤੇ ਪੂਰਾ ਵਿਸ਼ਵਾਸ ਆ।
ਹਾਂਜੀ।
ਕਿਉਂਕਿ ਸਾਨੂੰ ਪੂਰਾ ਵਿਸ਼ਵਾਸ ਹੈ ਚੌਂਕੀ ਇੰਚਾਰਜ ਤੇ ਵੀ ਉਹ ਆਪਣੀ ਬਣਦੀ ਕਾਰਵਾਈ ਕਰਨਗੇ।
ਹਾਂਜੀ।
ਤੇ ਜੇ ਫਿਰ ਕੋਈ ਢਿੱਲ ਰਹੂਗੀ, ਹਾਂਜੀ, ਤੇ ਫਿਰ ਅਸੀਂ ਰੋਡ ਜਾਮ ਕਰਾਂਗੇ।
ਠੀਕ ਹੈ ਜੀ।
ਜੇ ਕੋਈ ਲੱਗਦਾ ਵੀ ਨਹੀਂ ਕਾਰਵਾਈ ਸਾਡੀ ਸਹੀ ਹੋਣ ਡਈ, ਫਿਰ ਅਸੀਂ ਸਾਡੇ ਪਿੰਡ ਸਾਰਾ ਸਾਡੇ ਨਾਲ ਆ, ਸਾਡੇ ਸਰਪੰਚ, ਮੈਂਬਰ ਸਾਹਿਬ, ਸਾਰੇ ਚੇਅਰਮੈਨ ਸਾਹਿਬ ਸਾਡੇ ਨਾਲ ਆ, ਵਿਸ਼ਵਾਸ ਦਿਵਾਉਂਦੇ ਸਾਨੂੰ। ਅਸੀਂ ਫਿਰ ਉਹਨਾਂ ਦੀ ਸਲਾਹ ਲਵਾਂਗੇ, ਜੋ ਵੀ ਸਾਨੂੰ ਕਹਿਣਗੇ ਫਿਰ ਅਸੀਂ ਕਰਾਂਗੇ ਉਹ।
ਤੁਸੀਂ ਕਾਨੂੰਨ ਤੋਂ ਕੀ ਉਮੀਦ ਰੱਖਦੇ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਇਨਸਾਫ ਚਾਹੀਦਾ ਹੈ?
ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ। ਅਸੀਂ ਚਾਹੁੰਦੇ ਹਾਂ ਵੀ ਕਾਨੂੰਨ ਜਿਹੜਾ ਸਹੀ ਦੋਸ਼ੀ ਹੈ ਨਾ, ਉਹਨੂੰ ਜਿਹੜਾ ਸਜ਼ਾ ਦਿੱਤੀ ਜਾਵੇ, ਕਿਉਂਕਿ ਗਾਂਹ ਇਹੋ ਜਿਹੇ ਕਿਸੇ ਬੱਚੇ ਨਾਲ ਨਾ ਹੋਵੇ।
ਹਾਂਜੀ ਸਰ।
ਇਹਨਾਂ ਨੂੰ ਡੈੱਡ ਬੋਡੀ ਮਿਲੀ ਸੀ, ਪਾਣੀ ਦੇ ਵਿੱਚ ਸੀ ਉਹਦੇ, ਵੀਰੱਪਨ ਸਿੰਘ ਨਾਮ ਅਕਾਲਗੜ੍ਹ ਢੱਪਈਆਂ ਦਾ। ਉਹਦਾ ਅਸੀਂ ਪੰਜਾਬ ਦੇ ਕਾਨੂੰਨ ਅਨੁਸਾਰ ਉਹਦੀ ਕਾਰਵਾਈ ਕਰ ਦਿੱਤੀ ਹੋਈ ਹੈ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਕੰਟੀਨਿਊ ਜਾਰੀ ਹੈ ਜੀ। ਕੋਈ ਕੋਈ ਗੱਲ ਸਾਹਮਣੇ ਆਈ ਜ਼ਰੂਰ ਉੱਤੇ ਕਾਰਵਾਈ ਹੋਊ।
ਸਰ, ਜੋ ਮੋਬਾਈਲ ਬਾਰੇ ਜੇ ਦੱਸੇ ਵੀ ਮੋਬਾਈਲ ਹੈ।
ਹਾਂ, ਉਹਦੇ ਵਿੱਚ ਵੀ ਉਹਦਾ ਮੋਬਾਈਲ ਦੀ ਅਸੀਂ ਸੀਡੀਆਰ ਕਢਵਾਈ ਆ, ਉਹਦੇ ਵਿੱਚ ਵੀ ਕੋਈ ਗੱਲ ਤਫਤੀਸ਼ ਦਾ ਹਿੱਸਾ ਵਾ, ਕੋਈ ਗੱਲ ਸਾਹਮਣੇ ਆਉਂਦੀ ਤਾਂ ਉਹ ਵੀ ਆਪਾਂ ਦੇਖਾਂਗੇ।
India Crime News, जुल्म के खिलाफ जंग। आप देख रहे हैं India Crime News.